ਮੈਂ ਤਾਂ ਕੁਝ ਵੀ ਨਹੀਂ ਹੈ ਜੀ, I am no one to suggest anything. ਮੈਂ ਤਾਂ ਕੋਈ ਵੀ ਨਹੀਂ ਕੋਈ ਗੱਲ ਕਰਨ ਲਈ, ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਇਲੈਕਸ਼ਨਾਂ ਦਾ ਬਾਈਕਾਟ ਕਰਤਾ ਤੇ ਫਿਰ ਮੇਰੀ ਸਲਾਹ, ਰਾਏ, ਮਸ਼ਵਰਾ ਇਹਦਾ ਮਤਲਬ ਕੋਈ ਨਹੀਂ ਰਹਿ ਜਾਂਦਾ। ਸ਼੍ਰੋਮਣੀ ਅਕਾਲੀ ਦਲ ਨੇ ਜੋ ਫੈਸਲਾ ਕੀਤਾ, ਇਹ ਮੈਂ ਪਹਿਲਾਂ ਵੀ ਕੀਤਾ, ਇਸ ਗੱਲ ਨੂੰ ਦੁਹਰਾਇਆ ਸੀ, ਗੱਲ ਕੀਤੀ ਸੀ ਕਿ ਮੈਂ ਉਸ ਫੈਸਲੇ ਨਾਲ ਸਹਿਮਤ ਨਹੀਂ ਹਾਂ। ਸ਼੍ਰੋਮਣੀ ਅਕਾਲੀ ਦਲ ਨੂੰ ਇਲੈਕਸ਼ਨ ਸੌ ਪਰਸੈਂਟ ਲੜਨੀ ਚਾਹੀਦੀ ਸੀ। ਇਹ ਮੇਰਾ ਫੈਸਲਾ ਪਹਿਲਾਂ ਵੀ ਸੀ, ਅੱਜ ਵੀ ਹੈ ਤੇ ਗਾਂਹ ਵੀ ਰਹੂਗਾ। ਚੋਣ ਪ੍ਰਚਾਰ ਕੁਛ ਹੀ ਘੰਟਿਆਂ 'ਚ ਖਤਮ ਹੋ ਜਾਣਾ ਔਰ ਤੁਸੀਂ ਫੈਸਲਾ ਕਰਨਾ ਕਿ ਪੰਜਾਬ ਦੀ ਜਿਹੜੀ ਚਾਰ ਸੀਟਾਂ ਦੀ ਬਾਈ ਇਲੈਕਸ਼ਨ ਹੈ, ਇਹਦੀ ਇੰਪੋਰਟੈਂਸ ਕੀ ਹੈ। ਪੰਜਾਬ ਸਰਕਾਰ ਜਿਹਨੂੰ ਇਸ ਗੱਲ ਦਾ ਹੰਕਾਰ ਹੈ, ਗਰੂਰ ਹੈ ਕਿ ਅਸੀਂ ਜੋ ਮਰਜ਼ੀ ਕਰੀਏ, ਕਿਸਾਨਾਂ ਨੂੰ ਰਗੜੀਏ, ਖੇਤ ਮਜ਼ਦੂਰਾਂ ਨੂੰ ਰਗੜੀਏ। ਭਗਵੰਤ ਮਾਨ ਨੂੰ ਇਹ ਹੰਕਾਰ ਹੋ ਗਿਆ ਕਿ ਮੈਨੂੰ ਪੁੱਛਣ ਵਾਲਾ ਕੋਈ ਨਹੀਂ, ਮੈਨੂੰ ਬਦਲਣ ਵਾਲਾ ਕੋਈ ਨਹੀਂ। ਹੰਕਾਰ ਅਨੇਕਾਂ ਦੀ ਤੋੜੇ ਆ। ਜਿਨ੍ਹਾਂ ਨੂੰ ਸਾਡੇ ਵਰਗਿਆਂ ਨੂੰ ਹੰਕਾਰ ਹੋ ਜਾਂਦਾ ਸੀ ਕਿ ਸਾਨੂੰ ਕੋਈ ਬਦਲਣ ਜੋਗਾ ਨਹੀਂ, ਤੁਸੀਂ ਉਹਨਾਂ ਦੇ ਹੰਕਾਰ ਭੰਨੇ ਆ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੰਮਾ ਸਮਾਂ ਰਹੀ, ਬਦਲਤੀ, ਕਾਂਗਰਸ ਦੀ ਆਈ, ਬਦਲਤੀ। ਡੀਏਪੀ ਕਿਸਾਨ ਨੂੰ ਨਾ ਮਿਲਣੀ, ਖੇਤ ਮਜ਼ਦੂਰ ਨੂੰ ਉਹਦੀ ਮਜ਼ਦੂਰੀ ਨਾ ਮਿਲਣੀ। ਅੱਜ ਹਾਲਾਤ ਇਹ ਬਣ ਗਏ ਆ ਕਿ ਓਵਰਆਲ ਸਥਿਤੀ ਐਗਰੀਕਲਚਰ ਸੂਬੇ ਦੀ ਇਹ ਹੋ ਗਈ ਹੈ ਕਿ ਲੋਕ, ਕਿਸਾਨ ਖੁਦਕੁਸ਼ੀ ਕਰਨ ਨੂੰ ਹੋਰ ਮਜਬੂਰ ਹੋ ਗਏ, ਕਿਉਂਕਿ ਕਿਸਾਨ ਤੇ ਕਰਜ਼ਾ ਵੱਧ ਚੜ੍ਹ ਗਿਆ। ਔਰ ਮੈਂ ਇਸ ਗੱਲ ਦਾ ਹਾਮੀ ਆ, ਹਾਨੀ ਇਸ ਗੱਲ ਨੂੰ ਮੈਂ ਬੜੀ ਸਟਰੋਂਗਲੀ ਐਡਵੋਕੇਟ ਕਰਦਾ ਹਾਂ ਕਿ one size doesn't fit all, ਮਤਲਬ ਇੱਕ ਫਾਰਮੂਲਾ ਸਾਰੇ ਸੂਬਿਆਂ ਤੇ ਲਾਗੂ ਨਹੀਂ ਹੋ ਸਕਦਾ। ਪਾਣੀਆਂ ਦਾ ਮੁੱਦਾ ਉੱਥੇ ਦਾ ਉੱਥੇ ਹੀ ਖਲੋਤਾ ਹੈ, ਐਸਵਾਈਐਲ ਦਾ ਮੁੱਦਾ ਉੱਥੇ ਹੀ ਖਲੋਤਾ ਹੈ। ਜੇ ਵਪਾਰ ਗੁਜਰਾਤ ਤੇ ਮਹਾਰਾਸ਼ਟਰ ਨਾਲ ਸਮੁੰਦਰੀ ਕੰਢਿਆਂ ਤੋਂ ਹੋ ਸਕਦਾ ਹੈ ਵਿਦ ਪਾਕਿਸਤਾਨ, ਤੇ ਵਾਘੇ ਦਾ ਬਾਰਡਰ ਕਿਉਂ ਨਹੀਂ ਖੁੱਲ ਸਕਦਾ? ਪੋਲਿਟਿਕਸ ਹੈ। ਮੇਰਾ ਕਹਿਣ ਦਾ ਭਾਵ ਜਿਹੜੇ ਲੋਕਲ ਜਿਹੜੀ ਜਿਹੜੇ ਇਸ ਗੱਲ ਨੂੰ ਸਮਝਣ, ਇਸ ਗੰਭੀਰਤਾ ਨੂੰ ਸਮਝਣ ਕਿ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਭਾਵਨਾ ਨੂੰ ਸਮਝਣ, ਭਾਈਚਾਰਕ ਸਾਂਝ ਨੂੰ ਸਮਝਣ, ਉਹੋ ਜਿਹੇ ਉਮੀਦਵਾਰਾਂ ਨੂੰ ਵੋਟ ਦਿਓ। ਕਿਉਂਕਿ ਜਿੰਨਾ ਧੋਖਾ ਤੇ ਜਿੰਨਾ ਧੱਕਾ ਆਮ ਆਦਮੀ ਪਾਰਟੀ ਨੇ ਝੂਠ ਬੋਲ ਕੇ ਵੋਟਾਂ ਲੈ ਕੇ ਕੀਤਾ, ਓਨਾ ਸ਼ਾਇਦ ਕਿਸੇ ਨੇ ਨਹੀਂ ਕੀਤਾ। ਔਰ ਜੋ ਸੈਂਟਰ 'ਚ ਬੈਠੀਆਂ ਸਰਕਾਰਾਂ ਪਾਲਿਸੀ ਚਲਾ ਰਹੀ ਹੈ ਭਾਜਪਾ ਦੀ, ਅੱਜ ਚੰਡੀਗੜ੍ਹ ਦੇ ਵਿਧਾਨ ਸਭਾ ਲਈ, ਹਰਿਆਣਾ ਵਿਧਾਨ ਸਭਾ ਲਈ ਜ਼ਮੀਨ ਦੇ ਦੇਣਾ ਮਜ਼ਾਕ ਹੀ ਹੈ ਜੀ। ਚੰਡੀਗੜ੍ਹ ਹੋਵੇ ਸਾਡਾ, ਪੰਜਾਬ ਦੀ ਜ਼ਮੀਨ ਤੋਂ ਬਣਿਆ ਹੋਵੇ, ਤੇ who is the governor of the government of India, ਕੌਣ ਹੈ ਟੂ? ਸੋ ਮੈਂ ਜ਼ਿਆਦਾ ਹਲਕਿਆਂ ਬਾਰੇ ਤਾਂ ਨਹੀਂ ਬਰੀਕੀ ਚ ਜਾਂਦਾ। ਮੈਂ ਤਾਂ ਕਹੂੰਗਾ ਜਿਹੜਾ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰੇ, ਜਿਹੜਾ ਰੀਜਨਲ ਪਾਰਟੀ, ਮੈਂ ਉਸ ਗੱਲ ਦਾ ਹਾਮੀ ਹਾਂ, ਕਿਉਂਕਿ ਅਸੀਂ ਲੜ ਨਹੀਂ ਰਹੇ। ਮੈਂ ਦੇਸ਼ 'ਚ ਪੰਜਾਬ ਸੂਬੇ 'ਚ ਭਾਈਚਾਰਕ ਸਾਂਝ 'ਚ ਵਿਸ਼ਵਾਸ ਰੱਖਣ ਵਾਲਾ ਬੰਦਾ। ਮਗਰ ਮੈਂ ਇੱਕ ਗੱਲ ਜ਼ਰੂਰ ਕਹਿ ਸਕਦਾ, ਉਹ ਨੌਜਵਾਨ ਬੱਚਾ, ਬਹੁਤ ਵੱਡੇ ਸੁਪਨੇ ਨੇ, ਇਮਾਨਦਾਰ ਬੱਚਾ, ਮਿਹਨਤੀ ਹੈ ਔਰ ਮੈਂ ਸਮਝਦਾ ਅੱਜ ਫਰੈਸ਼ ਆਵਾਜ਼ ਦੀ ਬਰਨਾਲੇ ਹਲਕੇ ਨੂੰ ਲੋੜ ਹੈ। ਜਿਹੜੇ ਕੈਂਡੀਡੇਟ ਖਲੋਤੇ ਆ, ਚਾਹੇ ਉਹ ਕੇਵਲ ਸਿੰਘ ਢਿੱਲੋਂ ਸਾਹਿਬ ਨੇ, ਤੁਸੀਂ ਅਜਮਾ ਕੇ ਵੇਖ ਲਏ, ਜਿਸ ਪਾਰਟੀ ਨਾਲ ਉਹ ਸੰਬੰਧਿਤ ਹੈ, ਉਹਨਾਂ ਦੀ ਮਾੜੀ ਕਾਰਗੁਜ਼ਾਰੀ ਸਾਡੇ ਸੂਬੇ ਪ੍ਰਤੀ ਕੀ ਹੈ, ਉਸ ਨੂੰ ਤੁਸੀਂ ਬਿਹਤਰ ਸਮਝਦੇ ਹੋ।